ਝੂਠ ਜਿਹੜਾ ਚੱਲਦਾ ਹੈ ਨਾ, ਸਭ ਤੋਂ ਜ਼ਿਆਦਾ ਝੂਠ ਉਹ ਧਾਰਮਿਕ ਅਖਵਾਉਣ ਵਾਲੇ ਲੋਕਾਂ ਵਿੱਚ ਚੱਲਦਾ ਹੈ, ਧਰਮ ਦੇ ਅਦਾਰਿਆਂ ਵਿੱਚ ਚੱਲਦਾ ਹੈ, ਧਾਰਮਿਕ ਲੋਕਾਂ ਵਿੱਚ ਚੱਲਦਾ ਹੈ ਤੇ ਧਰਮ ਦੀ ਆੜ ਵਿੱਚ ਚੱਲਦਾ ਹੈ, ਧਰਮ ਦਾ ਨਾਂ ਲੈ ਕੇ ਚੱਲਦਾ ਹੈ। ਧਾਰਮਿਕ ਲੀਡਰ ਝੂਠ ਬੋਲਦੇ ਨੇ, ਪਖੰਡੀ ਸਾਧ ਝੂਠ ਬੋਲਦੇ ਨੇ, ਪ੍ਰਚਾਰਕ ਝੂਠ ਬੋਲਦੇ ਨੇ ਬਹੁਤ ਸਾਰੇ, ਔਰ ਸਾਡੇ ਢਾਡੀ ਵੀਰ ਬਹੁਤ ਸਾਰਾ ਝੂਠ ਬੋਲਦੇ ਨੇ। ਮੈਂ ਸਾਰਿਆਂ ਨੂੰ ਕਲਾਵੇ ਵਿੱਚ ਨਹੀਂ ਲੈ ਰਿਹਾ, ਮੈਂ ਗੱਲ ਕਰ ਰਿਹਾ ਵੀ ਜਿਹੜੇ ਵੀ ਧਰਮ ਦੇ ਨਾਲ ਹੋ ਕੇ ਤੁਰਨ ਵਾਲੇ ਲੋਕ ਨੇ, ਉਹਨਾਂ ਦੇ ਅੰਦਰ ਕੋਈ ਵੀ ਆ ਜਾਏ, ਉਹ ਬੁਲਾਰੇ ਝੂਠ ਬੋਲਦੇ ਨੇ। ਔਰ ਬੋਲਦੇ ਵੀ ਗੁਰੂਆਂ ਦੇ ਨਾਂ ਦੇ ਉੱਤੇ ਨੇ। ਆਪਣੀ ਗੱਲ ਨੂੰ ਸੱਚ ਸਾਬਤ ਕਰਨ ਵਾਸਤੇ ਆਪਣੀ ਗੱਲ ਗੁਰੂ ਦੇ ਮੂੰਹ ਵਿੱਚ ਪਾ ਦਿੰਦੇ ਨੇ ਵੀ ਆਹ ਗੱਲ ਗੁਰੂ ਜੀ ਨੇ ਕਹੀ, ਭਾਵੇਂ ਗੁਰੂ ਜੀ ਦੀ ਗੱਲ ਗੁਰਬਾਣੀ ਦੇ ਅੰਦਰ ਬਿਲਕੁਲ ਉਹਦੇ ਉਲਟੀ ਹੋਵੇ, ਪਰ ਝੂਠ ਬੋਲਣ ਵੀ ਕਿਉਂ ਨਾ, ਕਿਉਂਕਿ ਉਹਨਾਂ ਦਾ ਝੂਠ ਵਿਕਦਾ ਹੈ। ਔਰ ਸਭ ਤੋਂ ਜ਼ਿਆਦਾ ਝੂਠ ਜਿਹੜਾ ਚੱਲਦਾ ਹੈ ਨਾ, ਸਭ ਤੋਂ ਜ਼ਿਆਦਾ ਝੂਠ ਉਹ ਧਾਰਮਿਕ ਅਖਵਾਉਣ ਵਾਲੇ ਲੋਕਾਂ ਵਿੱਚ ਚੱਲਦਾ ਹੈ।